The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਆਦਾਬ ਅਤੇ ਨਮਸਕਾਰ। ਅੱਜ ਦੀ ਜਿਹੜੀ ਵਾਰਤਾ ਹੈ ਜਾਂ ਤੁਹਾਡੇ ਨਾਲ ਸੰਵਾਦ ਹੈ ਜਾਂ ਐਪੀਸੋਡ ਹੈ, ਇਹਦਾ ਵਿਸ਼ਾ ਹੈ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ। ਉਸ ਦੇ ਸੰਬੰਧ ਵਿੱਚ ਅੱਜ ਗੱਲ ਕਰਾਂਗੇ, ਕਿਉਂਕਿ ਅੱਜ ਦੇ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਨੂੰ ਤਾਰਨ ਤੋਂ ਬਾਅਦ ਔਰ ਮਹਾਨ ਪਰਉਪਕਾਰੀ ਕਾਰਜ ਕਰਨ ਤੋਂ ਉਪਰੰਤ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਜੋਤੀ ਜੋਤ ਸਮਾਏ ਸਨ। ਤੋ ਸਾਰੇ ਸੰਸਾਰ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਬੜੀ ਸ਼ਰਧਾ, ਪਿਆਰ, ਅਕੀਦਤ, ਇਹਤਰਾਮ ਅਤੇ ਅਦਬ ਸਤਿਕਾਰ ਨਾਲ ਮਰਯਾਦਾ ਮੁਤਾਬਕ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਜ਼ਿੰਦਗੀ ਹੈ, ਜਿਹੜਾ ਉਹਨਾਂ ਦਾ ਮਾਤ ਲੋਕ ਵਿੱਚ ਆਉਣਾ ਹੈ, ਉਹਦੇ ਬਾਰੇ ਇਹ ਤੁਕਾਂ ਆਮ ਕੋਟ ਕੀਤੀਆਂ ਜਾਂਦੀਆਂ ਕਿ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਆਪ ਨਾਰਾਇਣ ਕਲਾ ਧਾਰ, ਨਾਰਾਇਣ ਜਿਹੜਾ ਰੱਬ ਦੇ ਨਾਵਾਂ ਚੋਂ ਇੱਕ ਨਾਂ ਹੈ, ਆਪ ਨਾਰਾਇਣ ਕਲਾ ਧਾਰ, ਉਹ ਇਸ ਮਨੁੱਖੀ ਜਾਮੇ ਵਿੱਚ ਸੰਸਾਰ ਵਿੱਚ ਆਇਆ। ਆਉਣਾ ਕਿਉਂ ਪਿਆ? ਕਿਉਂਕਿ ਇੱਥੇ ਅੰਧਕਾਰ ਹੀ ਅੰਧਕਾਰ ਸੀ, ਇੱਥੇ ਜ਼ੁਲਮ ਦੀ ਇੰਤਹਾ ਸੀ, ਇੱਥੇ ਬਹੁਤ ਸਾਰੀਆਂ ਬੁਰਾਈਆਂ ਵਿੱਚ ਸਮਾਜ ਜਕੜਿਆ ਹੋਇਆ ਸੀ, ਇੱਥੇ ਕੋਈ ਗਊ ਗਰੀਬ ਦੀ ਰੱਖਿਆ ਕਰਨ ਵਾਲਾ ਨਹੀਂ ਸੀ, ਸੱਚ ਦੀ ਆਵਾਜ਼ ਬੁਲੰਦ ਕਰਨ ਵਾਲਾ ਨਹੀਂ ਸੀ, ਲੋਕਾਂ ਨੂੰ ਸਿੱਧੇ ਰਾਹੇ ਪਾਉਣ ਵਾਲਾ ਨਹੀਂ ਸੀ। ਤੋ ਲੋਕਾਈ ਦੀ ਪੁਕਾਰ ਸੁਣ ਕੇ ਫਿਰ ਅਕਾਲ ਪੁਰਖ ਨੇ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ ਨਿਰੰਕਾਰ ਆਕਾਰ, ਫਿਰ ਨਿਰਾਕਾਰ ਨੇ ਆਕਾਰ ਧਾਰਨ ਕਰਕੇ ਗੁਰੂ ਨਾਨਕ ਜੀ ਦੇ ਰੂਪ ਵਿੱਚ ਸੰਸਾਰ ਵਿੱਚ ਆਉਣਾ ਕੀਤਾ। ਤੇ ਫਿਰ ਜਦੋਂ ਆਏ ਫਿਰ ਕੀ ਹੋਇਆ? ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ। ਧੁੰਦ ਜਿਹੜੀ ਹੈ ਸਭ ਤੋਂ ਖਤਰਨਾਕ ਚੀਜ਼ ਹੁੰਦੀ ਹੈ ਔਰ ਸਭ ਤੋਂ ਮਾਰੂ ਹੈ। ਇਹ ਧੁੰਦ ਕਾਹਦੀ ਸੀ? ਜੋ ਮੈਂ ਦੱਸਿਆ ਉਹ ਸਾਰੇ ਲੱਛਣ ਸਨ ਧੁੰਦ ਦੇ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਚਾਰੇ ਛਪੇ ਅੰਧੇਰ ਪੁਲੋਆ।
ਭਾਈ ਗੁਰਦਾਸ ਜੀ ਕਹਿੰਦੇ ਨੇ, ਚੜ੍ਹਿਆ ਸੂਰਜ ਜਗ ਰੁਸ਼ਨਾਈ। ਜਿਵੇਂ ਸੂਰਜ ਦੇ ਚੜ੍ਹਨ ਨਾਲ ਹਨੇਰਾ ਖੰਭ ਲਾ ਕੇ ਉੱਡ ਜਾਂਦਾ ਹੈ, ਇਸ ਤਰ੍ਹਾਂ ਭਇਆ ਆਨੰਦ ਜਗਤ ਵਿੱਚ। ਇਹ ਸਭ ਭਾਈ ਗੁਰਦਾਸ ਦੀਆਂ ਵਾਰਾਂ ਨੇ ਜਿਹੜੀਆਂ ਮੈਂ ਕੋਟ ਕਰ ਰਿਹਾ ਤੁਕਾਂ। ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ ਤੇ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਤੇ ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਪੈਦਾ ਹੋ ਗਿਆ। ਇੰਦਰਾ ਇੰਦਰਾ ਅਪਸਰਾਂ ਰਾਗ ਰਾਗਣੀ ਮੰਗਲ ਗਾਇਆ, ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। ਤੋ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ, ਬਹੁਤ ਸਾਰਾ ਪ੍ਰੋਗਰਾਮਾਂ ਦੇ ਵਿੱਚ ਆਪਾਂ ਜ਼ਿਕਰ ਇਹਦਾ ਕਰਦੇ ਰਹਿੰਦੇ ਹਾਂ, ਅੱਗੇ ਹੋਇਆ ਵੀ ਹੈ, ਅਗਾਂਹ ਵੀ ਕਰਦੇ ਰਹਾਂਗੇ ਜਿਵੇਂ ਜਿਵੇਂ ਦਿਨ ਆਉਂਦੇ ਨੇ, ਗੁਰਪੁਰਬ ਆਉਂਦੇ ਨੇ, ਕਿ ਗੁਰੂ ਸਾਹਿਬ ਨੇ ਉਦਾਸੀਆਂ ਧਾਰਮਿਕ ਯਾਤਰਾਵਾਂ ਦਾ ਇੱਕ ਤਰੀਕਾ ਸ਼ੁਰੂ ਕੀਤਾ ਆਪਣਾ। ਨਾਲ ਭਾਈ ਮਰਦਾਨਾ ਨੂੰ ਲਿਆ ਤੇ ਇਤਿਹਾਸਕਾਰ ਭਾਈ ਬਾਲਾ ਜੀ ਦੀ ਵੀ ਹਾਜ਼ਰੀ ਨਾਲ ਦੱਸਦੇ ਨੇ। ਭਾਈ ਮਰਦਾਨਾ ਜੀ ਬਹੁਤ ਲੰਮਾ ਸਮਾਂ ਗੁਰੂ ਸਾਹਿਬ ਦੇ ਨਾਲ ਰਹੇ। ਸੁਲਤਾਨਪੁਰ ਲੋਧੀ ਦੇ ਨਾਲ ਹੀ ਪਿੰਡ ਸੀ। ਭਾਈ ਮਰਦਾਨਾ ਰਬਾਬ ਵਜਾਉਂਦੇ ਤੇ ਗੁਰੂ ਸਾਹਿਬ ਕੀਰਤਨ ਕਰਦੇ, ਤੇ ਇਸ ਕੀਰਤਨ ਨੂੰ ਗੁਰੂ ਸਾਹਿਬ ਨੇ ਆਪਣੇ ਪ੍ਰਚਾਰ ਦਾ ਮਾਧਿਅਮ ਬਣਾਇਆ ਤੇ ਦੁਨੀਆ ਦੇ ਸਰਬਸ਼੍ਰੇਸ਼ਠ ਸੰਗੀਤਕਾਰ ਗੁਰੂ ਨਾਨਕ ਦੇਵ ਜੀ ਨੂੰ ਤਸਲੀਮ ਕੀਤਾ ਜਾਂਦਾ ਹੈ। ਆਪ ਦੀ ਰੂਹਾਨੀ ਆਵਾਜ਼ ਜਿਸ 'ਤੇ ਵੀ ਕੰਨੀਂ ਪੈਂਦੀ, ਉਹ ਖਿੱਚਿਆ ਚਲਿਆ ਆਉਂਦਾ ਤੇ ਉਸ ਦੀ ਰੂਹ ਰੁਸ਼ਨਾ ਜਾਂਦੀ। ਬਸ ਇਹ ਸੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਰਾਮਾਤ। ਸ਼ਬਦ ਜਿੱਤੀ ਸਿੱਧ ਮੰਡਲੀ, ਸ਼ਬਦ ਦੀ ਤਾਕਤ ਨਾਲ ਗੁਰੂ ਸਾਹਿਬ ਨੇ ਬਹੁਤ ਦੇਣ ਨੇ ਦੇਣਾ ਨੇ ਗੁਰੂ ਸਾਹਿਬ ਦੀਆਂ, ਬਹੁਤ ਪਰਉਪਕਾਰ ਨੇ, ਗਿਣਾਏ ਨਹੀਂ ਜਾ ਸਕਦੇ। ਤਾਰੇ ਤਾਂ ਗਿਣੇ ਜਾ ਸਕਦੇ ਅਸਮਾਨ ਦੇ, ਅਤਿ ਕਥਨੀ ਅਲੰਕਾਰ ਹੈ ਨਾ ਵੀ ਤਾਰੇ ਤਾਂ ਗਿਣੇ ਜਾ ਸਕਦੇ ਆ, ਪਰ ਗੁਰੂ ਨਾਨਕ ਦੇਵ ਦੀਆਂ ਸਿਫਤਾਂ ਨੂੰ ਕੋਈ ਬਿਆਨ ਕਰਨਾ ਚਾਹੇ ਤੇ ਉਹ ਕਰ ਨਹੀਂ ਸਕਦਾ। ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। ਬੇਸਮਝ ਜ਼ਮਾਨਾ ਉਹਨਾਂ ਦੀ ਉੱਚਤਾ ਨੂੰ, ਸਰਬ ਉੱਚਤਾ ਨੂੰ ਪੂਰੀ ਤਰ੍ਹਾਂ ਜਾਣ ਨਹੀਂ ਸਕਦਾ। ਤੇ ਗੁਰੂ ਨਾਨਕ ਦੇਵ ਜੀ ਜਦੋਂ ਉਹਨਾਂ ਨੇ ਸੱਤਰ ਸਾਲ ਦੀ ਸੰਸਾਰਕ ਉਮਰ ਭੋਗੀ ਹੈ, ਵੈਸੇ ਤਾਂ ਉਹ ਸਦਾ ਹੀ ਅਮਰ ਨੇ, ਪਰ ਸੰਸਾਰਕ ਤੌਰ 'ਤੇ ਉਹ ਸੱਤਰ ਸਾਲ ਰਾਏ ਭੋਏ ਦੀ ਤਲਵੰਡੀ ਵਿੱਚ ਉਹਨਾਂ ਦਾ ਪ੍ਰਕਾਸ਼ ਹੋਇਆ ਚੌਦਾਂ ਸੌ ਉਣਹੱਤਰ ਵਿੱਚ, ਤੇ ਪਿਤਾ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਦੇਵੀ ਜੀ ਦੇ ਗ੍ਰਹਿ ਵਿਖੇ। ਤੇ ਦੌਲਤਾਂ ਦਾਈ ਨੇ ਸਭ ਤੋਂ ਪਹਿਲਾਂ ਪਛਾਣਿਆ ਸੀ ਕਿ ਰੱਬੀ ਨੂਰ ਹੈ। ਫਿਰ ਗੁਰੂ ਸਾਹਿਬ ਨੇ ਜਦੋਂ ਇੱਥੇ ਆਪਣਾ ਕਿਆਮ ਕੀਤਾ, ਸਭ ਤੋਂ ਜ਼ਿਆਦਾ ਲੰਮਾ ਸਮਾਂ ਸੁਲਤਾਨਪੁਰ ਲੋਧੀ ਰਹੇ, ਗਿਆਰਾਂ ਬਾਰਾਂ ਸਾਲ। ਇੱਥੇ ਉਹਨਾਂ ਦੀ ਭੈਣ ਬੇਬੇ ਨਾਨਕੀ ਜੀ, ਜਿਨ੍ਹਾਂ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ ਪਛਾਣਿਆ ਸੀ ਔਰ ਸਮਝਦੀ ਸੀ ਕਿ ਰੱਬ ਰੂਪ ਨੇ, ਪਿਆਰ ਬਹੁਤ ਕਰਦੀ ਸੀ ਭਰਾ ਨੂੰ, ਭਰਾਵਾਂ ਨੂੰ ਕਰਦੀਆਂ ਨੇ ਭੈਣਾਂ, ਉਹਨੇ ਹੀ ਮਾਇਆ ਦਿੱਤੀ ਸੀ। ਉਹਦੇ ਨਾਲ ਹੀ ਭਾਈ ਫਰੰਦੇ ਤੋਂ ਰਬਾਬ ਲੈ ਕੇ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਬਖਸ਼ਿਸ਼ ਕੀਤੀ। ਇੱਥੋਂ ਫਿਰ ਪਹਿਲੀ ਉਦਾਸੀ ਦੀ ਗੁਰੂ ਸਾਹਿਬ ਨੇ ਪਹਿਲਾ ਕਦਮ ਪੁੱਟਿਆ ਤੇ ਸੰਸਾਰ ਨੂੰ ਤਾਰਿਆ। ਤਾਰਿਆ ਜਹਾਨ ਲਹਿਆ ਮਾਨ, ਜਿਹਨੇ ਦਰਸ਼ਨ ਪਾਇਆ, ਜਿਹਨੇ ਤੁਧਨੂੰ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਐਸੀਆਂ ਬਖਸ਼ਿਸ਼ਾਂ ਵਾਲੇ ਸਤਿਗੁਰੂ ਨਾਨਕ ਦੇਵ ਜੀ ਸਾਰੇ ਸੰਸਾਰ ਦਾ ਚੱਕਰ ਦੇਖੋ, ਜਦੋਂ ਕੋਈ ਸਾਧਨ ਨਹੀਂ ਸੀ ਉਦੋਂ ਹਜ਼ਾਰਾਂ ਮੀਲ ਦਾ ਪੈਂਡਾ ਇਹਨਾਂ ਆਪਣੇ ਸਾਥੀਆਂ ਦੇ ਨਾਲ ਤੈਅ ਕੀਤਾ। ਕਿੱਥੇ ਈਰਾਨ, ਇਰਾਕ, ਬਲਖ, ਬੁਖਾਰਾ, ਕਿੱਥੇ ਤਾਸ਼ਕੰਦ, ਸਮਰਕੰਦ, ਮੰਗੋਲੀਆ ਤੇ ਤਿੱਬਤ, ਤੇ ਇੱਥੋਂ ਤੱਕ ਅਫਗਾਨਿਸਤਾਨ, ਸ੍ਰੀਲੰਕਾ, ਸਾਰਾ ਭਾਰਤ ਤੇ ਇੰਡੋਨੇਸ਼ੀਆ ਤੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਗਏ ਔਰ ਸਾਰਾ ਹੀ ਭਾਰਤ ਤੇ ਸੱਚ ਦਾ ਪ੍ਰਚਾਰ ਕੀਤਾ। ਉਸ ਤੋਂ ਬਾਅਦ ਫਿਰ ਗੁਰੂ ਸਾਹਿਬ, ਮੈਂ ਦੱਸਿਆ ਨਾ ਸੱਤਰ ਸਾਲ ਦੀ ਆਰਜਾ ਸੀ, ਜਦੋਂ ਬਵੰਜਾ ਸਾਲ ਹੋ ਗਏ ਤੇ ਉਹ ਫਿਰ ਆਪਣਾ ਮਿਸ਼ਨ ਸੰਪੂਰਨ ਕਰਕੇ ਤੇ ਆ ਗਏ ਕਰਤਾਰਪੁਰ ਸਾਹਿਬ। ਇੱਥੇ ਉਹਨਾਂ ਨੇ ਜ਼ਮੀਨ ਖਰੀਦ ਕੇ ਇਹ ਨਗਰ ਵਸਾਇਆ ਰਾਵੀ ਦੇ ਕੰਢੇ ਦੇ ਉੱਤੇ। ਇੱਥੇ ਫਿਰ ਉਹਨਾਂ ਨੇ, ਭਾਈ ਗੁਰਦਾਸ ਲਿਖਦੇ ਨੇ ਕਿ ਦੇਖੋ ਗੁਰੂ ਸਾਹਿਬ ਨੇ ਗ੍ਰਸਤ ਨੂੰ ਵਡਿਆਈ ਦਿੱਤੀ ਹੈ। ਇੱਕ ਤਾਂ ਆਪ ਵਿਆਹ ਕਰਾਇਆ, ਉਹਨਾਂ ਦੇ ਦੋ ਸੁਪੁੱਤਰ ਸਨ, ਬਾਬਾ ਸ੍ਰੀ ਚੰਦ ਜੀ ਮਹਾਰਾਜ ਜਿਹਨਾਂ ਨੇ ਉਦਾਸੀ ਮਤ ਚਲਾਇਆ, ਤੇ ਬਾਬਾ ਲਖ ਲਖਮੀ ਦਾਸ ਜੀ ਦੋ ਸੁਪੁੱਤਰ ਸਨ, ਤੇ ਗ੍ਰਸਤ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਤੇ ਨਾਲ ਨਾਲ ਹੀ ਸ਼ੁਭ ਕਰਮ ਜਿਹੜੇ ਸੀ ਉਹਨਾਂ ਦੇ ਉੱਤੇ ਜ਼ੋਰ ਦਿੱਤਾ ਕਿ ਜਦੋਂ ਉੱਥੇ ਪੁੱਛਿਆ ਨਾ ਮੱਕੇ ਮਦੀਨੇ ਵਿੱਚ ਕਿ ਪੁੱਛਣ ਖੋਲ ਕਿਤਾਬ ਨੂੰ, ਵੱਡਾ ਹਿੰਦੂ ਕੇ ਮੁਸਲਮਾਨ ਹੋਈ। ਇਹ ਬਾਬਾ ਬਾਬੇ ਨੇ ਕੀ ਆਖਿਆ? ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜੇ ਅਮਲ ਤੁਹਾਡੇ ਠੀਕ ਨਹੀਂ ਤੇ ਫਿਰ ਦੋਨੇ ਹੀ ਪਛਤਾਉਣਗੇ। ਸ਼ੁਭ ਅਮਲ ਜਿਹੜੇ ਨੇ ਉਹ ਜ਼ਰੂਰੀ ਨੇ। ਤੇ ਗੁਰੂ ਸਾਹਿਬ ਫਿਰ ਕਰਤਾਰਪੁਰ ਆ ਗਏ। ਇੱਥੇ ਉਹਨਾਂ ਨੇ ਫਿਰ ਭਾਈ ਗੁਰਦਾਸ ਜੀ ਲਿਖਦੇ ਆ, ਕਿਉਂਕਿ ਭਾਈ ਗੁਰਦਾਸ ਜੀ ਵੇਦ ਵਿਆਸ ਨੇ ਤੇ ਉਹਨਾਂ ਦੀ ਬਾਣੀ ਪ੍ਰਵਾਨਿਤ ਬਾਣੀ ਹੈ, ਉਹਨਾਂ ਦੀਆਂ ਵਾਰਾਂ, ਉਹਨਾਂ ਵਿੱਚੋਂ ਕੋਟੇਸ਼ਨ ਬਹੁਤ ਕੁਝ ਮਿਲਦਾ। ਉਹ ਕਹਿੰਦੇ ਨੇ ਜਦੋਂ ਫਿਰ ਕਰਤਾਰਪੁਰ ਸਾਹਿਬ ਆ ਗਏ, ਨਗਰ ਵਸ ਗਿਆ, ਸੰਗਤਾਂ ਆਉਣ ਲੱਗ ਪਈਆਂ, ਕਥਾ ਕੀਰਤਨ ਦਾ ਪ੍ਰਵਾਹ ਚੱਲਣ ਲੱਗ ਪਿਆ, ਬਾਣੀ ਉਸੇ ਤਰ੍ਹਾਂ ਗਾਇਨ ਕੀਤੀ ਜਾਣ ਲੱਗ ਪਈ। ਭਾਈ ਮਰਦਾਨਾ ਜੀ ਪਹਿਲਾਂ ਖੁਰਮ ਸ਼ਹਿਰ ਵਿੱਚ ਅਫਗਾਨਿਸਤਾਨ ਦੇ ਵਿੱਚ ਸਰੀਰਕ ਵਿਛੋੜਾ ਦੇ ਗਏ ਸਨ। ਇੱਥੇ ਗੁਰੂ ਸਾਹਿਬ ਨੇ ਕੁਝ ਬਾਣੀ ਇੱਥੇ ਵੀ ਰਚੀ ਹੈ, ਦੱਸੀ ਜਾਂਦੀ ਹੈ, ਇਤਿਹਾਸਕਾਰ ਦੱਸਦੇ ਨੇ। ਤੇ ਇਸ ਨਗਰ ਨੂੰ ਫਿਰ ਭਾਗ ਲੱਗਣੇ ਸ਼ੁਰੂ ਹੋ ਗਏ, ਕਿਉਂਕਿ ਜਿੱਥੇ ਸਤਿਗੁਰ ਆ ਕੇ ਬਿਰਾਜਮਾਨ ਹੋ ਗਏ ਉੱਥੇ ਤਾਂ ਰੌਣਕਾਂ ਲੱਗਣੀਆਂ ਨੇ। ਤੇ ਕਰਤਾਰਪੁਰ ਫਿਰ ਇਸ ਤਰ੍ਹਾਂ ਸੁੰਦਰ ਸ਼ਹਿਰ ਦੇ ਰੂਪ ਵਿੱਚ ਵਿਕਸਿਤ ਹੋਣ ਲੱਗਾ, ਕਸਬੇ ਦੇ ਰੂਪ ਵਿੱਚ। ਤੇ ਹੁਣ ਤਾਂ ਇਹਦੀ ਬਹੁਤ ਵੱਡੀ ਮਹਾਨਤਾ ਹੈ। ਤੇ ਉੱਥੇ ਗੁਰੂ ਸਾਹਿਬ ਨੇ ਫਿਰ ਭਾਈ ਗੁਰਦਾਸ ਲਿਖਦੇ ਨੇ ਕਿ ਜਿਹੜੇ ਸੰਸਾਰਕ ਪ੍ਰਾਣੀ ਬਸਤਰ ਪਾਉਂਦੇ ਨੇ, ਜਿਵੇਂ ਆਪਾਂ ਪਾਉਂਦੇ ਹਾਂ, ਇਹ ਇਹ ਪਾਏ ਤੇ ਜਿਹੜੇ ਦੂਸਰੇ ਉਦਾਸੀ ਉਦਾਸੀਆਂ ਦੇ ਦੌਰਾਨ ਜਿਹੜਾ ਪਹਿਰਾਵਾ ਸੀ ਉਹ ਉਹਨਾਂ ਨੇ ਤਿਆਗ ਦਿੱਤਾ। ਇਸ ਤਰ੍ਹਾਂ ਉਹਨਾਂ ਨੇ ਫਿਰ ਖੇਤੀ ਦਾ ਕੰਮ ਸ਼ੁਰੂ ਕੀਤਾ, ਕਿਉਂਕਿ ਸੰਸਾਰ ਨੂੰ ਦੱਸਣਾ ਸੀ ਕਿ ਕਿਰਤ ਕਰਨੀ ਹੈ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਤਿੰਨ ਅਸੂਲ। ਉਹਨਾਂ ਨੇ ਫਿਰ ਉੱਥੇ ਖੇਤੀ ਕੀਤੀ ਕਰਤਾਰਪੁਰ। ਬਵੰਜਾ ਸਾਲ ਦੀ ਉਮਰ 'ਚ ਉੱਥੇ ਆ ਗਏ। ਅਠਾਰਾਂ ਸਾਲ ਫਿਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਉਸ ਨਗਰ ਵਿੱਚ ਵਸਾਏ, ਕਰਤਾਰਪੁਰ ਵਿੱਚ। ਤੇ ਉਸ ਨਗਰ ਵਿੱਚ ਰਹਿੰਦੇ ਹੋਏ ਉਹਨਾਂ ਨੇ ਹਲ ਵਾਹਿਆ, ਉਹਨਾਂ ਨੇ ਖੇਤਾਂ ਨੂੰ ਪਾਣੀ ਲਾਇਆ, ਉਹਨਾਂ ਨੇ ਫਸਲਾਂ ਬੀਜੀਆਂ, ਉਹਨਾਂ ਨੇ ਗੋਡੀ ਕੀਤੀ, ਉਹਨਾਂ ਨੇ ਫੜੇ ਗਾਹੇ, ਯਾਨੀ ਜੋ ਵੀ ਖੇਤੀ ਦਾ ਕੰਮ ਸੀ ਉਹ ਗੁਰੂ ਨਾਨਕ ਦੇਵ ਜੀ ਹੱਥੀਂ ਕਰਦੇ ਤੇ ਨਾਲ ਸੰਗਤਾਂ ਵੀ ਕਰਦੀਆਂ। ਇਹ ਹੈ ਇੱਕ ਕਾਮਲ ਮਹਾਂਪੁਰਖ ਦੀ ਨਿਸ਼ਾਨੀ ਕਿ ਅਵਰ ਉਪਦੇਸੇ ਆਪ ਨਾ ਕਰੇ। ਬਾਣੀ ਕਹਿੰਦੀ ਹੈ ਗੁਰੂ ਅਰਜਨ ਦੇਵ ਜੀ, ਆਵਤ ਜਾਵਤ ਜਨਮੇ ਮਰੇ। ਜਿਹੜਾ ਦੂਜਿਆਂ ਨੂੰ ਉਪਦੇਸ਼ ਕਰਦਾ ਹੈ, ਪ੍ਰਥਮ ਮਨ ਪ੍ਰਬੋਧੋ ਆਪਣਾ ਪਾਛੇ ਅਵਰ ਜਾਵੇ। ਪਹਿਲਾਂ ਆਪਣੇ ਆਪ ਤੇ ਲਾਗੂ ਕਰ, ਫਿਰ ਦੂਜਿਆਂ ਨੂੰ ਉਪਦੇਸ਼ ਕਰਨ ਜੋਗਾ ਹੋ। ਤੇ ਗੁਰੂ ਸਾਹਿਬ ਨੇ ਤਾਂ ਆਪ ਕਮਾਈ ਕਰਕੇ ਫਿਰ ਦੱਸੀ ਹੈ। ਕਮਾਈ ਦਾ ਮਤਲਬ ਘਾਲਣਾ ਤੇ ਕਿਰਤ ਕਰਨ ਦਾ ਉਪਦੇਸ਼ ਜਿਹੜਾ ਦਿੱਤਾ, ਉਹਦੇ ਤੇ ਪਹਿਰਾ ਗੁਰੂ ਸਾਹਿਬ ਨੇ ਦਿੱਤਾ। ਸਾਦਾ ਜ਼ਿੰਦਗੀ ਬਸਰ ਕੀਤੀ। ਉੱਥੇ ਉਹਨਾਂ ਦਾ ਮੇਲ ਫਿਰ ਗੁਰੂ ਅੰਗਦ ਦੇਵ ਜੀ, ਜਿਨ੍ਹਾਂ ਦਾ ਪਹਿਲਾ ਨਾਂ ਭਾਈ ਲਹਿਣਾ ਸੀ, ਉਹਦੇ ਨਾਲ ਹੋਇਆ। ਅਠਾਰਾਂ ਸਾਲ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਆਮ ਕੀਤਾ ਆਪਣੇ ਬ੍ਰਹਮਲੀਨ ਹੋਣ ਤੱਕ ਸ਼੍ਰੀ ਕਰਤਾਰਪੁਰ ਸਾਹਿਬ। ਦੋ ਕਰਤਾਰਪੁਰ ਨੇ, ਇੱਕ ਜਲੰਧਰ amritsar ਜਿਹੜੀ ਜੀਟੀ ਰੋਡ ਆ ਉਹਦੇ 'ਤੇ ਆ, ਉਹ ਵੀ ਇਤਿਹਾਸਕ ਨਗਰ ਹੈ, ਗੁਰੂ ਅਰਜਨ ਦੇਵ ਜੀ ਨੇ ਵਸਾਇਆ ਸੀ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵਸਾਇਆ ਸੀ ਅਤੇ ਇਹ ਇੱਥੇ ਹੀ ਆਪ ਜੀ ਬ੍ਰਹਮਲੀਨ ਹੋਏ। ਅਤੇ ਉੱਥੇ ਫਿਰ ਉਹਨਾਂ ਨੇ ਪਰਖ ਕੀਤੀ ਭਈ ਅਗਲਾ ਹੁਣ ਗੁਰੂ ਕੌਣ ਹੋਵੇਗਾ। ਇਹ ਜਿਹੜੀ ਜੋਤ ਉਹ ਜੁਗ ਸਾਇ ਸਹਿ ਕਾਇਆ ਫੇਰ ਪਲਟੀਏ, ਇਹ ਜੋਤ ਤਾਂ ਉਹੀ ਚੱਲਦੀ ਹੈ ਅੱਗੇ, ਜੋਤ ਤੋਂ ਜੋਤ ਜਿਵੇਂ ਜਗਦੀ ਹੈ। ਹੁਣ ਜੋਤ ਦੇ ਵਿੱਚ ਜੋਤ ਜਿਹੜੀ ਹੈ ਉਹ ਉਹਦਾ ਸਮਾਵੇਸ਼ ਕਰਨਾ, ਯਾਨੀ ਜੋਤ ਟਿਕਾਉਣੀ ਹੈ ਜੋਤ ਵਿੱਚ। ਅਤੇ ਉਹਨਾਂ ਨੇ ਫਿਰ ਚੋਣ ਕਰਨੀ ਸੀ। ਉਹਨਾਂ ਨੇ ਆਪਣੇ ਪੁੱਤਰਾਂ ਦੀ ਵੀ ਚੋਣ ਕੀਤੀ, ਸਿੱਖਾਂ ਦੀ ਵੀ ਕੀਤੀ। ਉਸ ਚੋਣ ਵਿੱਚ ਬਹੁਤ ਸਾਰੇ ਘਟਨਾਕ੍ਰਮ ਆਉਂਦੇ ਨੇ, ਤੁਸੀਂ ਜਾਣਦੇ ਹੋ। ਫਿਰ ਖਰੇ ਉਤਰੇ ਸੋਲਾਂ ਆਨੇ ਭਾਈ ਲਹਿਣਾ ਜੀ। ਜਦੋਂ ਭਾਈ ਲਹਿਣਾ ਜੀ ਆਏ, ਉਹ ਤੁਸੀਂ ਜਾਣਦੇ ਹੀ ਹੋ ਕਿ ਦੇਵੀ ਨੂੰ ਮੰਨਦੇ ਹੁੰਦੇ ਸਨ, ਪਰ ਇੱਕ ਵਾਰੀ ਐਸਾ ਹੋਇਆ ਕਿ ਭਾਈ ਜੋਧ ਤੋਂ ਉਹਨਾਂ ਨੇ ਬਾਣੀ ਸੁਣੀ ਅਤੇ ਜਦੋਂ ਭਾਈ ਜੋਧ ਤੋਂ ਬਾਣੀ ਸੁਣੀ ਤੇ ਉਹਨਾਂ ਨੇ ਕਿਹਾ ਇਹ ਕਿਹਦੀ ਬਾਣੀ ਹੈ? ਠੰਡ ਪੈ ਗਈ ਅੰਦਰ। ਉਹ ਕਹਿੰਦੇ ਇਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਉਹ ਕਹਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਿੱਥੇ ਮਿਲਣਗੇ? ਉਹ ਕਹਿੰਦੇ ਭਈ ਉਹ ਕਰਤਾਰਪੁਰ ਨਿਵਾਸ ਰੱਖਦੇ ਨੇ। ਕਿ ਫਿਰ ਉੱਥੇ ਆਪ ਜੀ ਨੇ ਸੰਗ ਜਾਣਾ ਛੱਡ ਦਿੱਤਾ ਅਤੇ ਜਿਹੜਾ ਸੰਗ ਦੀ ਤਿਆਰੀ ਕਰਦੇ ਸੀ, ਯਾਨੀ ਯਾਤਰਾ ਦੀ, ਜਵਾਲਾ ਜੀ ਵਗੈਰਾ ਇੱਧਰ, ਉਹ ਉਹ ਉਹਨਾਂ ਨੇ ਛੱਡ ਕੇ ਅਤੇ ਉੱਥੇ ਜਾ ਕੇ ਜਦੋਂ ਦਰਸ਼ਨ ਕੀਤੇ ਅਤੇ ਗੁਰੂ ਨਾਨਕ ਦੇਵ ਜੀ ਅਗਰਵਾਂਡੀ ਲੈਣ ਗਏ ਉਹਨੂੰ, ਕਿ ਉਹਨੇ ਪੁੱਛਿਆ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨੇ ਆ। ਉੱਥੇ ਪ੍ਰਗਟ ਨਹੀਂ ਕੀਤਾ ਆਪਣੇ ਆਪ ਨੂੰ। ਹਲੀਮੀ ਦੇਖੋ ਕਿੰਨੀ ਹੈ, ਅੱਤ ਦਰਜੇ ਦੀ ਹਲੀਮੀ। ਘੋੜੇ ਦੀ ਵਾਗ ਫੜ ਲਈ, ਘੋੜੇ 'ਤੇ ਸੀ ਭਾਈ ਲਹਿਣਾ ਜੀ, ਚੰਗੇ ਘਰ ਦੇ ਸਨ, ਰੱਜੇ ਪੁੱਜੇ ਘਰ ਦੇ, ਸ਼ਾਹੂਕਾਰਾ ਤਕੜਾ ਸੀ ਕਾਰੋਬਾਰ। ਘੋੜੇ ਦੀਆਂ ਵਾਗਾਂ ਫੜ ਕੇ ਲੈ ਆਏ। ਜਦੋਂ ਮਾਤਾ ਸੁਲੱਖਣੀ ਜੀ ਨੂੰ ਪੁੱਛਿਆ ਅਤੇ ਆਪ ਜਾ ਕੇ ਦੀਵਾਨ ਵਿੱਚ ਬੈਠ ਗਏ। ਜਦੋਂ ਉਹਨੇ ਪੁੱਛਿਆ ਟਹਿਲ ਪਾਣੀ ਕਰਨ ਤੋਂ ਬਾਅਦ ਕਿ ਮਾਤਾ ਜੀ ਦਰਸ਼ਨ ਕਰਨੇ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਉਹ ਕਹਿੰਦੇ ਦੀਵਾਨ 'ਚ ਚਲੇ ਜਾਓ। ਜਦੋਂ ਦੇਖਿਆ ਤੇ ਉਹੀ ਮਹਾਂਪੁਰਖ ਜਿਹੜੇ ਘੋੜੇ ਦੀ ਵਾਗ ਫੜ ਕੇ ਲੈ ਕੇ ਆਏ ਅਤੇ ਉੱਥੇ ਫਿਰ ਚਰਨ ਫੜ ਕੇ ਫਿਰ ਝੜੀ ਲਾ ਦਿੱਤੀ ਹੰਝੂਆਂ ਦੀ। ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਆਪ ਉਹ ਕਹਿੰਦੇ ਤੇਰਾ ਨਾਂ ਕੀ ਹੈ? ਕਹਿੰਦਾ ਕਹਿੰਦੇ ਉਹ ਕਹਿਣ ਲੱਗਾ ਲਹਿਣਾ। ਗੁਰੂ ਸਾਹਿਬ ਕਹਿ ਕਹਿਣ ਲੱਗੇ ਤੁਸੀਂ ਲੈਣਾ ਅਤੇ ਅਸੀਂ ਤੁਹਾਡਾ ਕੁਝ ਦੇਣਾ। ਜਿਹੜਾ ਦੇਣਦਾਰ ਹੁੰਦਾ ਨਾ, ਉਹ ਇਸੇ ਤਰ੍ਹਾਂ ਹੀ ਅੱਗਿਓਂ ਲੈਣ ਜਾਂਦਾ, ਉਹਨੂੰ ਰਿਸੀਵ ਕਰਨ ਜਾਂਦਾ। ਅਸੀਂ ਕੋਈ ਅਚਰਜ ਕਾਰਜ ਨਹੀਂ ਕੀਤਾ, ਇਹ ਬਣਦਾ ਹੀ ਸੀ। ਅਤੇ ਹੁਣ ਪ੍ਰੀਖਿਆ ਜਦੋਂ ਹੋ ਗਈ, ਇੱਕ ਵਾਰੀ ਮੁਰਦਾ ਖਾਣ ਨੂੰ ਕਿਹਾ ਅਤੇ ਉਹ ਗੁਰੂ ਸਾਹਿਬ ਇਸ ਤਰ੍ਹਾਂ ਬਾਹਰ ਉਜਾੜ ਵੱਲ ਚਲੇ ਗਏ, ਲੋਕਾਂ ਨੂੰ ਪੱਥਰ ਮਾਰਦੇ ਗਏ ਜਿਹੜੇ ਪਿੱਛੇ ਆਉਂਦੇ ਸੀ, ਤਾਂ ਕਿ ਸਾਰੇ ਦੌੜ ਜਾਣ। ਕੋਈ ਨਿਤਰੇ ਤਾਂ ਉਸ ਹਾਲਾਤ ਵਿੱਚ ਵੀ ਜਦੋਂ ਸਾਰੇ ਕਹਿਣ ਕਿ ਗੁਰੂ ਸਾਹਿਬ ਨੂੰ ਪਤਾ ਨਹੀਂ ਕੀ ਹੋ ਗਿਆ, ਅਤੇ ਉਸ ਪ੍ਰੀਖਿਆ 'ਚ ਪੂਰੇ ਉਤਰੇ। ਉੱਥੇ ਕਹਿੰਦੇ ਨੇ ਇੱਕ ਲਾਸ਼ ਪਈ ਸੀ, ਇੱਕ ਦੇਹ ਪਈ ਸੀ। ਗੁਰੂ ਸਾਹਿਬ ਨੇ ਕਿਹਾ ਵੀ ਇਹਨੂੰ ਖਾਓ, ਕਿ ਇਕੱਲੇ ਭਾਈ ਲਹਿਣਾ ਜੀ ਰਹਿ ਗਏ। ਕਿ ਉਹਨੇ ਕਿਹਾ ਸੱਚੇ ਪਾਤਸ਼ਾਹ ਸਿਰ ਵੱਲੋਂ ਖਾਵਾਂ ਕਿ ਪੈਰ ਪੈਰਾਂ ਵੱਲੋਂ? ਅਤੇ ਗੁਰੂ ਸਾਹਿਬ ਨੇ ਕਿਹਾ ਇਹ ਇਹ ਸਿਰ ਵੱਲੋਂ। ਅਤੇ ਉਹਨੇ ਜਦੋਂ ਸੱਤ ਬਚਨ ਕਹਿ ਕੇ ਉਹ ਚਾਦਰ ਚੁੱਕੀ ਅਤੇ ਥੱਲੇ ਕੜਾਹ ਪ੍ਰਸ਼ਾਦ ਦੀ ਦੇਗ ਸੀ। ਅਤੇ ਇਹ ਤਾਂ ਗੁਰੂ ਸਾਹਿਬ ਦਾ ਕੌਤਕ ਸੀ, ਪ੍ਰੀਖਿਆ 'ਚ ਪੂਰੇ ਉਤਰੇ। ਫਿਰ ਗੁਰੂ ਸਾਹਿਬ ਨੇ ਉੱਥੇ ਫੈਸਲਾ ਕੀਤਾ ਕਿ ਅੱਜ ਆਖਰੀ ਪ੍ਰੀਖਿਆ ਵਿੱਚ ਇਹ ਪਾਸ ਹੋਏ ਹੈ, ਇਸ ਕਰਕੇ ਇਹ ਗੱਦੀ ਦੇ ਹੱਕਦਾਰ ਨੇ, ਇਹ ਜੋ ਮੇਰਾ ਮਿਸ਼ਨ ਹੈ ਉਹਨੂੰ ਅੱਗੇ ਬਾਖੂਬੀ ਤੋਰਨਗੇ। ਅਤੇ ਗੁਰੂ ਨਾਨਕ ਦੇਵ ਜੀ ਨੇ ਫਿਰ ਪੰਜ ਪੈਸੇ ਅਤੇ ਨਾਰੀਅਲ ਰੱਖ ਕੇ ਜਦੋਂ ਮੱਥਾ ਟੇਕਿਆ ਨਾ, ਅਤੇ ਉਸ ਵੇਲੇ ਫੇਰ ਕਹਿੰਦੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਦਾ ਫਿਰ ਵਰ ਬਖਸ਼ਿਆ ਅਤੇ ਆਪਣੀ ਜੋਤ ਉਹਨਾਂ ਦੀ ਜੋਤ ਵਿੱਚ ਟਿਕਾ ਦਿੱਤੀ ਅਤੇ ਕਿਹਾ, ਫਰਮਾਇਆ ਆਪਣੇ ਮੁਖਾਰਬਿੰਦ ਤੋਂ ਕਿ ਅੱਜ ਤੋਂ ਤੁਸੀਂ ਗੁਰੂ ਰੂਪ ਹੋ। ਉਹ ਕਹਿਣ ਲੱਗੇ ਤੁਸੀਂ ਇਹ, ਮੈਂ ਤਾਂ ਤੁਹਾਡਾ ਸੇਵਕ ਹਾਂ। ਉਹ ਕਹਿੰਦੇ ਸੇਵਕ ਤੁਸੀਂ ਸੀਗੇ, ਸੇਵਾ ਕਮਾਈ ਹੈ ਤੁਸੀਂ, ਪੂਰੀ ਖਰੇ ਉਤਰੇ ਹੋ, ਇਸੇ ਕਰਕੇ ਤੁਹਾਡੀ ਚੋਣ ਹੋਈ ਹੈ। ਅੱਜ ਤੋਂ ਇਹ ਜਿਹੜੀ ਜੋਤ ਹੈ ਗੁਰੂ ਨਾਨਕ, ਮੇਰੀ ਜੋਤ ਜਿਹੜੀ ਆ ਅਕਾਲ ਪੁਰਖ ਦੀ ਬਖਸ਼ੀ ਹੋਈ ਜੋਤ, ਉਹ ਮੈਂ ਤੁਹਾਡੇ ਅੰਦਰ ਟਿਕਾ ਰਿਹਾ ਹਾਂ। ਅਤੇ ਇਸ ਤਰ੍ਹਾਂ ਆਪਣਾ ਹੀ ਰੂਪ ਬਣਾ ਕੇ ਉਹਨਾਂ ਨੂੰ ਗੱਦੀ 'ਤੇ ਬਿਰਾਜਮਾਨ ਕੀਤਾ ਅਤੇ ਨਾਲ ਇਹ ਹੁਕਮ ਦਿੱਤਾ। ਦੇਖੋ ਕਿੱਡੀ ਵੱਡੀ ਗੱਲ, ਇਹ ਗੁਰੂ ਸਾਹਿਬ ਦੀ ਰਮਜ਼ ਸੀ। ਉਹਨਾਂ ਨੂੰ ਕਿਹਾ ਕਿ ਤੁਸੀਂ ਕਰਤਾਰਪੁਰ ਹੁਣ ਨਹੀਂ ਰਹਿਣਾ। ਕਹਿੰਦੇ ਫਿਰ ਕਿੱਥੇ ਜਾਣਾ? ਕਿ ਤੁਸੀਂ ਖਡੂਰ ਸਾਹਿਬ ਜਾਓ, ਖਡੂਰ ਨਗਰ ਹੈ, ਉੱਥੇ ਜਾਓ। ਫਿਰ ਅਸਾਇਆ ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ, ਇਹ ਤੁਕ ਹੈ।
ਜਿਹੜੀ ਕੋਟ ਕੀਤੀ ਜਾਂਦੀ ਹੈ ਆਮ ਤੌਰ 'ਤੇ ਕੀਰਤਨ ਵਿੱਚ। ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ। ਖਡੂਰ ਸਾਹਿਬ ਫਿਰ ਜਿਹੜਾ ਸਿੱਖੀ ਦਾ ਕੇਂਦਰ ਬਣਿਆ। ਇਸ ਵੇਲੇ ਤਾਂ ਬਹੁਤ ਸਾਰੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਉੱਥੇ ਨੇ। ਉੱਥੇ ਗੁਰੂ ਸਾਹਿਬ ਨੇ ਸਿੱਖੀ ਦਾ ਪ੍ਰਚਾਰ ਕੀਤਾ ਗੁਰੂ ਅੰਗਦ ਦੇਵ ਜੀ ਨੇ। ਅਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਫਿਰ ਜਦੋਂ ਇਹਨਾਂ ਨੂੰ ਰਵਾਨਾ ਕਰ ਦਿੱਤਾ, ਉਸ ਤੋਂ ਬਾਅਦ ਤਿੰਨ ਮਹੀਨੇ ਤੱਕ ਗੁਰੂ ਸਾਹਿਬ ਫਿਰ ਕਰਤਾਰਪੁਰ ਸਾਹਿਬ ਵਿੱਚ ਹੀ ਟਿਕੇ ਰਹੇ ਅਤੇ ਨਾਮ ਸਿਮਰਨ ਕਰਦੇ ਰਹੇ। ਉਸ ਤੋਂ ਬਾਅਦ ਆਪ ਜੀ ਨੇ ਫਿਰ ਉੱਥੇ ਹੀ ਜਿਹੜਾ ਸੀ ਉਹ ਸੰਸਾਰਕ ਚੋਲਾ ਤਿਆਗਿਆ ਅਤੇ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅਤੇ ਮਹਾਂਵਾਕ ਅਨੁਸਾਰ ਉਹ ਜੋਤ ਜਿਹੜੀ ਸੀ ਮਹਾਂਜੋਤ ਵਿੱਚ ਰਲ ਗਈ ਅਤੇ ਜਿੱਥੋਂ ਜਿਸ ਮਿਸ਼ਨ ਲਈ ਆਏ ਸਨ ਉਸ ਮਿਸ਼ਨ ਨੂੰ ਸੰਪੂਰਨ ਕਰਕੇ ਸਤਿਗੁਰੂ ਮਹਾਨ ਪਰਉਪਕਾਰ ਕਰਦੇ ਹੋਏ ਦੁਨੀਆ 'ਤੇ ਰਹਿੰਦੀ ਦੁਨੀਆ ਤੱਕ ਗੁਰੂ ਨਾਨਕ ਦੇਵ ਜੀ ਦਾ ਨਾਂ ਰਹੇਗਾ। ਸ਼੍ਰੀ ਕਰਤਾਰਪੁਰ ਸਾਹਿਬ ਦੀ ਇੰਨੀ ਵੱਡੀ ਮਹਾਨਤਾ ਹੈ ਕਿ ਮੈਂ ਜਿਵੇਂ ਅਰਜ਼ ਕੀਤੀ ਸੀ, ਬਵੰਜਾ ਸਾਲ ਦੀ ਉਮਰ 'ਚ ਗੁਰੂ ਸਾਹਿਬ ਉਦਾਸੀਆਂ ਸੰਪੂਰਨ ਕਰਕੇ ਅਤੇ ਇੱਥੇ ਆਏ ਨੇ ਅਤੇ ਸੱਤਰ ਸਾਲ ਕੁੱਲ ਆਰਜਾ ਭੋਗੀ ਹੈ। ਅਠਾਰਾਂ ਸਾਲ ਜ਼ਿੰਦਗੀ ਦੇ ਜਿਹੜੇ ਸੀ ਉਹ ਇਸ ਨਗਰ ਵਿੱਚ ਗੁਜ਼ਾਰੇ ਔਰ ਇੱਥੇ ਹੀ ਬ੍ਰਹਮਲੀਨ ਹੋਏ। ਅਤੇ ਫਿਰ ਉਹਨਾਂ ਦੇ ਦੇਖੋ ਕਿੰਨੇ ਹਰਮਨ ਪਿਆਰੇ ਸਨ ਉਹਨਾਂ ਦੇ ਮੁਰੀਦ, ਉਹਨਾਂ ਦਾ ਢੰਗ ਹੀ ਐਸਾ ਸੀ। ਮੁਸਲਮਾਨ ਵੀ ਉਨੇ ਹੀ ਸਨ ਜਿੰਨੇ ਹਿੰਦੂ ਸਨ ਅਤੇ ਸਿੱਖ ਤਾਂ ਫਿਰ ਸਿੰਘ ਤਾਂ ਬਾਅਦ 'ਚ ਸਜੇ ਆ ਨਾ। ਜਦੋਂ ਫਿਰ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਅਤੇ ਖਬਰ ਜੰਗਲ ਦੀ ਅੱਗ ਵਾਂਗ ਫੈਲੀ ਅਤੇ ਸੰਗਤਾਂ ਆਉਣ ਲੱਗੀਆਂ ਵੈਰਾਗ ਵਿੱਚ, ਅਤੇ ਮੁਸਲਮਾਨ ਕਹਿਣ ਅਸੀਂ ਗੁਰੂ ਸਾਹਿਬ ਸਾਡੇ ਪੀਰ ਨੇ, ਅਸੀਂ ਪੀਰ ਕਰਕੇ ਮੰਨਦੇ ਹਾਂ, ਆਪਣਾ ਰਹਿਬਰ ਕਰਕੇ, ਮੁਰਸ਼ਿਦ ਕਰਕੇ ਅਤੇ ਆਪਣਾ ਰਾਹ ਦਸੇਰਾ ਕਰਕੇ ਅਸੀਂ ਉਹਨਾਂ ਨੂੰ ਦ ਦਫਨਾਉਣਾ ਅਤੇ ਉਹਨਾਂ ਦੀ ਅਸੀਂ ਮਜ਼ਾਰ ਬਣਾਉਣੀ ਹੈ। ਅਤੇ ਜੋ ਹਿੰਦੂ ਸੀ ਜਾਂ ਗੈਰ ਮੁਸਲਿਮ ਸੀ ਉਹ ਕਹਿਣ ਅਸੀਂ ਸੰਸਕਾਰ ਕਰਨਾ। ਅਤੇ ਫਿਰ ਜਿਹੜੇ ਸਿਆਣੇ ਬੰਦੇ ਸੀ ਗੁਰਸਿੱਖ, ਉਹਨਾਂ ਨੇ ਜਿਹੜੀ ਚਾਦਰ ਸੀ ਉਹ ਮੁਸਲਮਾਨ ਭਰਾਵਾਂ ਨੂੰ ਦੇ ਦਿੱਤੀ ਕਿ ਤੁਸੀਂ ਇਹ ਚਾਦਰ ਲੈ ਲਓ, ਤੁਸੀਂ ਆਪਣੇ ਹਿਸਾਬ ਨਾਲ ਇਹ ਦਫਨਾ ਸਕਦੇ ਹੋ। ਉੱਥੇ ਕਹਿੰਦੇ ਉਹਨਾਂ ਨੇ ਮਜ਼ਾਰ ਬਣਾਈ ਅਤੇ ਜਿਹੜੀ ਦੂਸਰੇ ਸੀਗੇ ਗੈਰ ਮੁਸਲਿਮ, ਉਹਨਾਂ ਨੇ ਸੰਸਕਾਰ ਕਰਕੇ ਉੱਥੇ ਇੱਕ ਚਬੂਤਰਾ ਬਣਾਇਆ। ਇਹ ਗੁਰੂ ਦੀ ਕਲਾ ਹੀ ਵਰਤੀ ਐਸੀ ਕਿ ਇੱਕ ਹੜ੍ਹ ਆਇਆ ਅਤੇ ਉਹ ਦੋਵੇਂ ਨਿਸ਼ਾਨੀਆਂ ਨਹੀਂ ਰਹੀਆਂ।
ਦੋਵੇਂ ਰੁੜ੍ਹ ਗਈਆਂ। ਪਰ ਅੱਜ ਜੋ ਉਹਨਾਂ ਦੀ ਯਾਦ ਵਿੱਚ ਅਸਥਾਨ ਬਣਿਆ ਹੋਇਆ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, ਜਿਹਦਾ ਲਾਂਘਾ ਪਿੱਛੇ ਖੁੱਲ੍ਹਿਆ ਔਰ ਸੰਗਤਾਂ ਹੁਣ ਦਰਸ਼ਨ ਕਰਨ ਜਾਂਦੀਆਂ ਨੇ, ਉਹ ਬੜਾ ਹੀ ਸ਼ਾਨਦਾਰ ਇੱਕ ਮੰਜ਼ਰ ਹੈ ਪੇਸ਼ ਕਰਦਾ। ਰਾਵੀ ਦਰਿਆ ਦੇ ਕੰਢੇ ਦੇ ਉੱਤੇ ਸੰਗਤਾਂ ਜਾਂਦੀਆਂ ਨੇ ਔਰ ਬਹੁਤ ਸ਼ਾਨਦਾਰ ਪ੍ਰਬੰਧ ਜਿਹੜਾ ਪਾਕਿਸਤਾਨ ਸਰਕਾਰ ਵੱਲੋਂ ਵੀ ਕੀਤਾ ਗਿਆ, ਭਾਰਤ ਸਰਕਾਰ ਵੀ ਸਹਿਯੋਗ ਦਿੰਦੀ ਹੈ ਔਰ ਸੰਗਤਾਂ ਦਰਸ਼ਨ ਕਰਦੀਆਂ ਨੇ। ਇਹ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵਡਿਆਈ। ਉਹਨਾਂ ਦੀ ਇਸ ਜ਼ਬਾਨ ਨਾਲ ਜਿਹੜੀ ਹੈ ਸਿਫਤ ਉਹ ਕੀਤੀ ਨਹੀਂ ਜਾ ਸਕਦੀ। ਸੁਣੀ ਦਿਆਲ ਸੁਆਮੀ ਮੇਰੇ ਸਰਬ ਕਲਾ ਬਣਾਈ, ਪ੍ਰਗਟ ਭਈ ਸਗਲ ਜੁਗੰਤਰ ਗੁਰੂ ਨਾਨਕ ਕੀ ਵਡਿਆਈ। ਸਭ ਤੇ ਵੱਡਾ ਸਤਿਗੁਰੂ ਨਾਨਕ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਕਿਉਂ? ਜਿਨ ਕਲ ਰਾਖੀ, ਕਲ ਮੈਨੇ ਕਲਯੁਗ, ਇਹਨੇ ਮਹਾ ਤਪਦੇ ਹੋਏ ਇਸ ਅਗਨੀ ਦੇ ਗੋਲੇ ਕਲਯੁਗ ਦੇ ਯੁੱਗ ਅੰਦਰ ਜਿਨ ਕਲ ਰਾਖੀ ਮੇਰੀ, ਜਿਹਨੇ ਮੇਰੀ ਰੱਖ ਵਿਖਾਈ ਹੈ, ਜਿਹਨੇ ਮੈਨੂੰ ਸੀਤਲਤਾ ਪ੍ਰਦਾਨ ਕੀਤੀ ਹੈ, ਜਿਹਨੇ ਮੈਨੂੰ ਜੀਵਨ ਜਾਚ ਸਿਖਾਈ ਹੈ, ਜਿਹਨੇ ਕਦਰਾਂ ਕੀਮਤਾਂ ਨਰੋਈਆਂ ਪੈਦਾ ਕੀਤੀਆਂ ਨੇ, ਜਿਨ੍ਹਾਂ ਨੇ ਇਸ ਸੰਸਾਰ ਨੂੰ ਨਵੀਂ ਰੌਸ਼ਨੀ ਦਿੱਤੀ ਹੈ, ਐਸੇ ਸਤਿਗੁਰ ਦੇ ਜੋਤੀ ਜੋਤ ਸਮਾਉਣ ਦੇ ਗੁਰਪੁਰਬ 'ਤੇ ਅਸੀਂ ਉਹਨਾਂ ਨੂੰ ਕੋਟਾਨ ਕੋਟ ਬਾਰ ਨਮਸਕਾਰ ਕਰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਚਾਹੁੰਦੇ ਹਾਂ। ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਕਿ ਨਾਨਕ ਗੁਰੂ ਦਾ ਘਰ ਹੈ, ਦੁਖੀਆਂ ਲਈ ਆਸ਼ੀਆਨਾ, ਮਿਹਰਾਂ ਮੁਹੱਬਤਾਂ ਦਾ ਭਰਿਆ ਪਿਆ ਖਜ਼ਾਨਾ, ਮਿਲਦਾ ਹੈ ਮਾਣ ਇੱਥੇ ਨੀਵੇਂ ਨਿਮਾਣਿਆਂ ਨੂੰ, ਝੁਕਣਾ ਹੈ ਪੈਂਦਾ ਇੱਥੇ ਰਾਜੇ ਤੇ ਰਾਣਿਆਂ ਨੂੰ। ਜਿਹੜਾ ਇੱਥੇ ਝੁਕ ਗਿਆ ਉਹ ਸਮਝੋ ਉੱਚਾ ਉੱਠ ਗਿਆ। ਤੋ ਇਸ ਦੇ ਨਾਲ ਹੀ ਆਗਿਆ ਦਿਓ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।